ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Riyasat News ਤੇ ਮੈਂ ਪਰਵਿੰਦਰ ਸਿੰਘ। ਅੱਜ ਇੱਕ ਅਹਿਮ ਮੁੱਦੇ ਦੇ ਉੱਤੇ ਚਰਚਾ ਕਰਨ ਦੇ ਲਈ ਤੁਹਾਡੇ ਨਾਲ ਜੁੜੇ ਹਾਂ। ਤਾਂ ਤੁਹਾਨੂੰ ਪਤਾ ਹੀ ਹੋਣਾ, ਜਿਹੜਾ ਰਾਤ ਭਾਰਤੀ ਫੌਜ ਦੇ ਵੱਲੋਂ ਪਾਕਿਸਤਾਨ ਦੇ ਆਤੰਕਵਾਦੀਆਂ ਦੀਆਂ ਸਥਾਨਾਂ ਦੇ ਉੱਤੇ ਜਿਹੜਾ ਨੌ ਜਗ੍ਹਾ ਤੇ ਹਮਲਾ ਹੋਇਆ ਹੈ, ਇਸ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ ਜਸ ਖਹਿਰਾ ਜੀ ਨੇ। ਤਾਂ ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ, ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ ਸੀ, ਉਸ ਦਾ ਬਦਲਾ ਲੈਣ ਦੇ ਲਈ ਆਪਣੇ ਭਾਰਤ ਦੀ ਸੈਨਾ ਦੇ ਵੱਲੋਂ ਜਿਹੜਾ ਪਾਕਿਸਤਾਨ ਦੇ ਉੱਤੇ ਹਮਲਾ ਕੀਤਾ ਗਿਆ?
ਜੀ ਪਰਮਿੰਦਰ ਜੀ, ਜਿਹੜਾ ਇਹ ਹਮਲਾ ਕੀਤਾ ਗਿਆ ਹਨਾ, ਉਹਦਾ ਨਾਂ ਇੱਕ ਆਪਾਂ ਤੁਸੀਂ ਸਪੈਸੀਫਿਕ ਸੁਣਿਆ ਹੋਣਾ, ਸਿੰਦੂਰ ਆਪਰੇਸ਼ਨ ਹਨਾ। ਤੇ ਉੱਥੇ ਇੱਕ ਜਦੋਂ ਇਹ ਹਮਲਾ ਹੁੰਦਾ, ਜਦੋਂ ਉੱਥੇ ਜਿਹੜੇ ਛੱਬੀ ਲੋਕ ਮਾਰੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਪੱਚੀ ਜਿਹੜੇ ਨੇ ਉਹ ਟੂਰਿਸਟ ਗਏ ਸੀ ਤੇ ਇੱਕ ਉੱਥੇ ਦਾ ਆਦਿਲ ਹੁਸੈਨ ਸੀਗਾ ਹਨਾ, ਉਹ ਮਾਰਿਆ ਜਾਂਦਾ। ਤਾਂ ਉੱਥੇ ਇੱਕ ਜਿਹੜੀ ਨੇਵੀ ਦੇ ਵਿੱਚ ਲੈਫਟੀਨੈਂਟ ਸੀਗਾ, ਕਰਨਲ ਸੀਗਾ ਹਨਾ, ਉਹਦੀ ਮੌਤ ਹੁੰਦੀ ਆ, ਵਿਆਹ ਨੂੰ ਕੁਝ ਦਿਨ ਹੁੰਦੇ ਨੇ ਹਨਾ। ਤਾਂ ਉਸ ਚੀਜ਼ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਸੀਗਾ ਹਨਾ। ਵਿਆਹ ਨੂੰ ਹਜੇ ਕੁਝ ਦਿਨ ਹੁੰਦੇ ਨੇ, ਚਾਰ ਪੰਜ ਦਿਨ ਹੁੰਦੇ ਨੇ ਵਿਆਹ ਨੂੰ ਹੋਇਆ, ਤੇ ਉੱਥੋਂ ਜਿਹੜੀ ਉਹ ਔਰਤ ਇੱਕ ਖੁਸ਼ੀਆਂ ਮਨਾਉਣ ਗਈ ਸੀ, ਉੱਥੋਂ ਵਿਧਵਾ ਹੋ ਕੇ ਵਾਪਸ ਆਉਂਦੀ ਆ। ਤਾਂ ਉਸ ਪੂਰੀ ਘਟਨਾ ਦੇ ਉੱਤੇ, ਉਸ ਦਰਦ ਦੇ ਉੱਤੇ ਜਿਹੜਾ ਇਸ ਆਪਰੇਸ਼ਨ ਦਾ ਨਾਮ ਰੱਖਿਆ ਗਿਆ ਤੇ ਇਸ ਆਪਰੇਸ਼ਨ ਨੂੰ ਸਿਰੇ ਚੜਾਉਣ ਦੇ ਲਈ ਜਿਹੜਾ ਦੋ ਜਿਹੜੀਆਂ ਭਾਰਤ ਦੀਆਂ ਧੀਆਂ ਸੀ, ਉਹਨਾਂ ਦੇ ਮੋਢਿਆਂ ਤੇ ਜਿਹੜੀ ਜ਼ਿੰਮੇਵਾਰੀ ਲਾਈ ਗਈ ਆ। ਜਿਹੜਾ ਪੂਰਾ ਆਪਰੇਸ਼ਨ ਸੀਗਾ ਉਹ ਭਾਰਤ ਦੀਆਂ ਦੋ ਧੀਆਂ ਦੇ ਜਿਹੜਾ ਕਾਰਨ ਪੂਰਾ ਸਿਰੇ ਚੜਿਆ। ਤਾਂ ਦੱਸ ਦਈਏ ਕਿ ਪੂਰੇ ਨੌ ਜਿਹੜੇ ਮਿਲੀਟੈਂਟ ਇਲਾਕੇ ਸੀਗੇ, ਉਹਨਾਂ ਤੇ ਜਿਹੜੇ ਮਿਜ਼ਾਈਲ ਦੇ ਨਾਲ ਹਮਲਾ ਹੁੰਦਾ, ਜਿਹੜੇ ਚਾਰ ਇਲਾਕੇ ਸੀਗੇ ਉਹ ਪਾਕਿਸਤਾਨ ਪੰਜਾਬ ਦੇ ਵਿੱਚ, ਜਿਹਨੂੰ ਲਹਿੰਦਾ ਪੰਜਾਬ ਕਹਿੰਦੇ ਆ, ਉਹਦੇ ਵਿੱਚ ਸੀਗੇ, ਤੇ ਜਿਹੜੇ ਪੰਜ ਇਲਾਕੇ ਸੀਗੇ ਉਹ ਸੀਗੇ ਪੀਓਕੇ ਦੇ ਵਿੱਚ, ਜਿੱਥੇ ਜਿਹੜਾ ਟੈਰਰ ਕੈਂਪ ਕਹਿੰਦੇ ਆ ਉਹਨੂੰ, ਜਿੱਥੇ ਜਿਹੜੇ ਟੈਰਰਿਸਟ ਇੱਧਰ ਆ ਕੇ ਇਹਨਾਂ ਘਟਨਾ ਨੂੰ ਅੰਜਾਮ ਦਿੰਦੇ ਆ, ਉੱਥੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ, ਜਿਹਦੇ ਵਿੱਚ ਇਹ ਮਿਜ਼ਾਈਲਾਂ ਡਿੱਗੀਆਂ ਨੇ। ਤਾਂ ਉਹ ਪੂਰਾ ਦੋ ਸੌ ਏਕੜ ਦਾ ਏਰੀਆ ਸੀਗਾ ਜਿਹਨੂੰ ਤਬਾਹ ਕੀਤਾ। ਤਾਂ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਜਦੋਂ ਬਾਈ ਅਪ੍ਰੈਲ ਨੂੰ ਇਹ ਹਮਲਾ ਹੁੰਦਾ, ਜਦੋਂ ਤੇਈ ਅਪ੍ਰੈਲ ਨੂੰ ਜਿਹੜਾ ਪੂਰੇ ਭਾਰਤ ਦੇ ਲੋਕਾਂ ਨੂੰ ਪਤਾ ਲੱਗਦਾ ਕਿ ਉੱਥੇ ਜਿਹੜਾ ਧਰਮ ਦਾ ਪੁੱਛ ਕੇ ਗੋਲੀ ਮਾਰੀ ਗਈ ਆ। ਹਾਲਾਂਕਿ ਇਹ ਧਰਮ ਪੁੱਛ ਕੇ ਗੋਲੀ ਇਸ ਕਰਕੇ ਮਾਰੀ ਗਈ ਸੀ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਜਿਹੜਾ ਭਾਰਤ ਦੇ ਅੰਦਰ ਮੁਸਲਮਾਨ ਤੇ ਹਿੰਦੂਆਂ ਦਾ ਇੱਕ ਕਲੈਸ਼ ਕਰਵਾਇਆ ਜਾਵੇ। ਹਾਲਾਂਕਿ ਜੇ ਅਸੀਂ ਗੱਲ ਕਰੀਏ ਕਿ ਜੇ ਉਹਨਾਂ ਦੀ ਜਾਨ ਬਚਾਉਣ ਦੇ ਲਈ ਮੂਹਰੇ ਆਉਣ ਵਾਲਾ ਆਦਿਲ ਹੁਸੈਨ ਸੀਗਾ, ਉਹ ਵੀ ਇੱਕ ਮੁਸਲਮਾਨ ਸੀ। ਜੇ ਅਸੀਂ ਕਰਨਲ ਜਿਨ੍ਹਾਂ ਨੇ ਇਹ ਪੂਰੀ ਸਟ੍ਰਾਈਕ ਸਿਰੇ ਚੜਾਈ ਆ, ਜੇ ਅਸੀਂ ਉਹਨਾਂ ਦੀ ਗੱਲ ਕਰੀਏ ਤਾਂ ਉਹ ਵੀ ਜਿਹੜੇ ਨੇ ਉਹ ਔਰਤ ਹੈ ਜਿਹੜੀ ਕਰਨਲ ਆਰਮੀ ਜਾਂ ਥਲ ਸੈਨਾ ਦੀ ਜਿਹੜੀ ਕਰਨਲ ਹੈ, ਉਹ ਵੀ ਇੱਕ ਮੁਸਲਮਾਨ ਲੇਡੀ ਆ ਹਨਾ। ਤਾਂ ਉਹਨਾਂ ਨੇ ਪੂਰਾ ਮੁਸਲਮਾਨਾਂ ਨੇ ਸਾਥ ਦਿੱਤਾ ਹਨਾ। ਤੇ ਉਹ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਜਿਹੜਾ ਯੁੱਧ ਹੈ ਜਾਂ ਇਹ ਜਿਹੜੀ ਜੰਗ ਹੈ ਜਾਂ ਜਿਹੜਾ ਹਮਲਾ ਹੋਇਆ ਉਹ ਕਲੈਸ਼ ਹਿੰਦੂ ਤੇ ਮੁਸਲਮਾਨਾਂ ਦਾ ਬਣਿਆ। ਨਹੀਂ, ਇਹ ਜਿਹੜਾ ਪੂਰਾ ਕਲੈਸ਼ ਸੀਗਾ ਇਹ ਅੱਤਵਾਦ ਦੇ ਖਿਲਾਫ ਸੀਗਾ, ਜਿੱਥੇ ਉਹ ਮਿਲੀਟੈਂਟ ਜਿਹੜੇ ਰਹਿੰਦੇ ਸੀ, ਜਿਹੜਾ ਉਹਨਾਂ ਨੇ ਦੋ ਸੌ ਏਕੜ ਦੇ ਵਿੱਚ ਆਪਣਾ ਸਾਮਰਾਜ ਪੈਦਾ ਕੀਤਾ ਸੀ, ਦੋ ਸੌ ਏਕੜ ਦੇ ਵਿੱਚ ਪੂਰਾ ਜਿਹੜਾ ਕੈਂਪ ਬਣਾਇਆ ਹੋਇਆ ਸੀ ਜਿੱਥੇ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਸੀਗੇ, ਤਾਂ ਉਹ ਪੂਰਾ ਜਿਹੜਾ ਤਬਾਹ ਕੀਤਾ ਤੇ ਨਾਲ ਜਿੰਨੇ ਵੀ ਇਹਨਾਂ ਨੂੰ ਕਹਿ ਦਈਏ ਕਿ ਇਨਫੋਰਮੇਸ਼ਨ ਸੀਗੀ ਖੂਫੀਆ ਏਜੰਸੀ ਦੇ ਤੌਰ ਤੇ ਕਿ ਇਹਨਾਂ ਇਹਨਾਂ ਜਗ੍ਹਾ ਦੇ ਉੱਤੇ ਜਿਹੜੇ ਮਿਲੀਟੈਂਟ ਨੇ ਉਹ ਰਹਿੰਦੇ ਨੇ, ਉਹਨਾਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ, ਤਾਂ ਉਹਨਾਂ ਜਗ੍ਹਾ ਦੇ ਉੱਤੇ ਜਿਹੜੀ ਆ Air strike ਹੋਈ ਆ। ਤਾਂ ਉਸ ਦੇ ਨਾਲ ਅੱਜ ਕਿਤੇ ਨਾ ਕਿਤੇ ਜਿਹੜੇ ਉੱਥੇ ਬੰਦੇ ਮਾਰੇ ਗਏ ਸੀ ਛੱਬੀ ਜਾਣੇ ਹਨਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੰਤੁਸ਼ਟੀ ਜ਼ਰੂਰ ਹੋਈ ਹੋਊਗੀ। ਹਾਲਾਂਕਿ ਅਸੀਂ ਨਹੀਂ ਕਹਿੰਦੇ ਵੀ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਬਾਰ-ਬਾਰ ਵਾਪਰਨ, ਕਿਉਂਕਿ ਪਹਿਲਾਂ ਜਦੋਂ ਪੁਲਵਾਮਾ ਅਟੈਕ ਹੋਇਆ ਸੀ ਉਦੋਂ ਵੀ ਜਿਹੜੀ ਭਾਰਤ ਦੇ ਵੱਲੋਂ ਜਿਹੜੀ ਆ ਉਹ Air strike ਕੀਤੀ ਗਈ ਸੀ ਹਨਾ, ਉਦੋਂ ਵੀ ਜਿਹੜਾ ਉੱਥੇ ਪਾਕਿਸਤਾਨ ਦੇ ਵਿੱਚ ਜਾ ਕੇ ਕਈ ਜਗ੍ਹਾ ਬੰਬ ਸਿੱਟੇ ਗਏ ਸੀ ਹਨਾ। ਤੇ ਹੁਣ ਫੇਰ ਜਦੋਂ ਇਹ ਹਮਲਾ ਹੁੰਦਾ ਉਸ ਤੋਂ ਬਾਅਦ ਫੇਰ ਜਿਹੜੀ ਇਹ ਸਟ੍ਰਾਈਕ ਕੀਤੀ ਜਾਂਦੀ ਹੈ, ਕਾਫੀ ਲੋਕ ਵਿੱਚ ਨਿਰਦੋਸ਼ ਵੀ ਮਾਰੇ ਗਏ ਹੋਣਗੇ ਹਨਾ, ਕਿਉਂਕਿ ਕਹਿੰਦੇ ਨੇ ਕਿ ਜਿੱਥੇ ਇਦਾਂ ਦੇ ਮਿਲੀਟੈਂਟ ਰਹਿੰਦੇ ਹੋਣਗੇ ਤਾਂ ਉਹਨਾਂ ਦੇ ਨਾਲ ਕੁਝ ਹੋਰ ਵੀ ਜਿਹੜੇ ਮਾਰੇ ਜਾਂਦੇ ਨੇ ਹਨਾ। ਜਿਵੇਂ ਇੱਕ ਛੋਟੀ ਜਿਹੀ ਬੱਚੀ ਦੀ ਤਸਵੀਰ ਸਾਹਮਣੇ ਆ ਰਹੀ ਆ, ਕਹਿੰਦੇ ਉਹ ਵੀ ਵਿੱਚ ਮਾਰੀ ਗਈ, ਤਾਂ ਉਹਦਾ ਬੱਚੇ ਦਾ ਕੋਈ ਕਸੂਰ ਨਹੀਂ ਸੀ ਹਨਾ। ਤਾਂ ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਇਦਾਂ ਦੋਨਾਂ ਮੁਲਕਾਂ ਦੇ ਵਿੱਚ ਜਿਹੜਾ ਮਾਹੌਲ ਖਰਾਬ ਹੋਵੇ, ਪਰ ਅਸੀਂ ਇਹ ਜ਼ਰੂਰ ਕਹਿੰਦੇ ਆ ਕਿ ਜਿਹੜੇ ਇਦਾਂ ਮਿਲੀਟੈਂਟ ਨੂੰ ਅੰਦਰ ਜਿਹੜਾ ਆਪਣੇ ਕੈਂਪਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆ, ਹਾਲਾਂਕਿ ਜਿਹੜਾ ਉਹ ਮਿਲੀਟੈਂਟ ਮਾਰਿਆ ਗਿਆ ਹਨਾ, ਉਹਦੇ ਅੱਜ ਜਿਹੜਾ ਉਹਦਾ ਆਖਰੀ ਜਨਾਜ਼ਾ ਕੱਢਿਆ ਗਿਆ ਹਨਾ, ਉਹਦੇ ਵਿੱਚ ਜਿਹੜੇ ਆਰਮੀ ਦੇ ਵੱਡੇ ਅਫਸਰ ਨੇ ਉਹ ਵੀ ਸ਼ਾਮਲ ਹੋਏ ਨੇ। ਫਿਰ ਪਾਕਿਸਤਾਨ ਕਿਵੇਂ ਕਹਿੰਦਾ ਵੀ ਅਸੀਂ ਮਿਲੀਟੈਂਟ ਨੂੰ ਪਨਾਹ ਨਹੀਂ ਦਿੰਦੇ, ਫਿਰ ਕਿਵੇਂ ਕਹਿੰਦਾ ਅਸੀਂ ਅੱਤਵਾਦ ਨੂੰ ਅੱਗੇ ਨਹੀਂ ਵਧਾਉਂਦੇ? ਜੇਕਰ ਤੁਸੀਂ ਅੱਤਵਾਦ ਨੂੰ ਅੱਗੇ ਨਹੀਂ ਵਧਾਉਂਦੇ ਤਾਂ ਤੁਸੀਂ ਉਸ ਅੱਤਵਾਦੀ ਦੇ ਜਨਾਜ਼ੇ ਦੇ ਵਿੱਚ ਕੀ ਕਰਨ ਗਏ ਸੀ ਜਿੱਥੇ I S I ਸ਼ਾਮਲ ਸੀ, ਤਾਲਿਬਾਨ ਸ਼ਾਮਲ ਸੀ? ਤਾਂ ਉੱਥੇ ਫਿਰ ਪਾਕਿਸਤਾਨ ਆਰਮੀ ਕੀ ਕਰਦੀ ਸੀ? ਜੇ ਉਹ ਕਹਿੰਦੇ ਨੇ ਕਿ ਅਸੀਂ ਜੀ ਮਿਲੀਟੈਂਟ ਨੂੰ ਅੱਗੇ ਨਹੀਂ ਵਧਾਉਂਦੇ, ਅਸੀਂ ਅੱਤਵਾਦ ਨੂੰ ਅੱਗੇ ਨਹੀਂ ਵਧਾਉਂਦੇ, ਸਾਡੇ ਤੇ ਦੋਸ਼ ਲੱਗਦੇ ਨੇ, ਫਿਰ ਤੁਸੀਂ ਉੱਥੇ ਕਰਨ ਕੀ ਗਏ ਸੀ? ਜਿਹੜਾ ਉਹਨਾਂ ਦੋ ਸੌ ਜਿਹੜਾ ਦੋ ਸੌ ਏਕੜ ਦਾ ਕੈਂਪ ਬਣਾਇਆ ਸੀ, ਉਹਦੇ ਮਾਲਕ ਦੀ ਜਿਹੜੀ ਮੌਤ ਹੋਈ ਆ ਵਿੱਚ ਜਿਹੜਾ ਉਹਨਾਂ ਨੂੰ ਪੂਰੀ ਟ੍ਰੇਨਿੰਗ ਦਿੰਦਾ ਸੀ, ਤਾਂ ਉਹਦੇ ਜਨਾਜ਼ੇ ਦੇ ਵਿੱਚ ਇਹ ਇਹਨਾਂ ਦਾ ਕੀ ਕੰਮ ਸੀ ਜਾਣ ਦਾ ਹਨਾ? ਤਾਂ ਇਹ ਪੂਰਾ ਇੱਕ ਪ੍ਰੀ ਪਲੈਨਡ ਸੀਗਾ ਭਾਰਤ ਦਾ ਮਾਹੌਲ ਖਰਾਬ ਕਰਨ ਦਾ, ਕਿਉਂਕਿ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਹਿੰਦੂ ਵੀ ਨੇ, ਮੁਸਲਮਾਨ ਵੀ ਨੇ, ਸਿੱਖ ਵੀ ਨੇ, ਹੋਰ ਕਈ ਕਮਿਊਨਿਟੀਆਂ ਰਹਿੰਦੀਆਂ ਨੇ। ਇਹ ਸਿਰਫ ਭਾਰਤ ਦਾ ਮਾਹੌਲ ਖਰਾਬ ਕਰਨ ਦੇ ਲਈ ਜਿਹੜਾ ਛੱਬੀ ਲੋਕਾਂ ਦੀ ਜਾਨ ਲਈ ਗਈ ਸੀ, ਹੋਰ ਇਹਦਾ ਕੋਈ ਮਕਸਦ ਨਹੀਂ ਸੀਗਾ। ਤੇ ਹੁਣ ਜਦੋਂ ਉਹਨਾਂ ਨੂੰ ਇਸ ਤਰ੍ਹਾਂ ਦਾ ਦਰਦ ਝੱਲਣਾ ਪੈਂਦਾ, ਤੁਸੀਂ ਦੇਖਿਆ ਹੋਊਗਾ ਕਿ ਕਿਵੇਂ ਉਹ ਚੀਕਾਂ ਮਾਰਦੇ ਸੀ ਜਦੋਂ ਉਹਦਾ ਜਨਾਜ਼ਾ ਸੀਗਾ, ਆਖਰੀ ਨਮਾਜ਼ ਪੜ੍ਹੀ ਜਾ ਰਹੀ ਸੀ, ਉਦੋਂ ਕਿਵੇਂ ਚੀਕਾਂ ਮਾਰਦੇ ਸੀ। ਤਾਂ ਮੇਰੇ ਹਿਸਾਬ ਨਾਲ ਇਹ ਚੀਕਾਂ ਉਦੋਂ ਵੀ ਵੱਜਦੀਆਂ ਸੀ ਜਦੋਂ ਉਹ ਧੀ ਉੱਥੇ ਬੈਠੀ, ਉਹ ਕੁਝ ਦਿਨ ਪਹਿਲਾਂ ਹੋਏ ਵਿਆਹ ਤੋਂ ਬਾਅਦ ਉੱਥੇ ਆਪਣੇ ਘਰ ਵਾਲੇ ਦੇ ਲਾਸ਼ ਦੇ ਕੋਲ ਬੈਠੀ ਸੀ। ਉਹ ਦੇਖੋ ਪਰਮਿੰਦਰ ਜੀ, ਉਹ ਸਮਾਂ ਕਿੰਨਾ ਔਖਾ ਉਹਦਾ ਲੰਘਿਆ ਹੋਣਾ ਜਦੋਂ ਉਹਨੂੰ ਘਰੇ ਖਬਰ ਭੇਜੀ ਹੋਣੀ ਆ, ਘਰ ਦੇ ਉਹਦੇ ਤੱਕ ਪਹੁੰਚੇ ਹੋਣਗੇ, ਤਾਂ ਉਹ ਕਿੰਨਾ, ਜੇ ਆਪਾਂ ਉੱਦਾਂ ਵੀ ਗੱਲ ਕਰੀਏ ਕਿ ਦਿੱਲੀ ਤੋਂ ਉੱਥੇ ਤੱਕ ਜਾਣ ਦੇ ਲਈ ਜੇ ਬਾਈ ਏਅਰ ਵੀ ਜਾਂਦਾ ਤਾਂ ਦੋ ਘੰਟੇ ਆਰਾਮ ਨਾਲ ਲੱਗ ਜਾਂਦੇ, ਉਹ ਦੋ ਘੰਟੇ ਉਹਨੇ ਕਿਵੇਂ ਕੱਢੇ ਹੋਣਗੇ ਹਨਾ? ਤਾਂ ਉਹ ਚੀਕਾਂ ਉਹਦੇ ਅੰਦਰ ਵੀ ਉਹ ਹੁੰਦੀਆਂ ਹੋਣਗੀਆਂ। ਤਾਂ ਤੁਸੀਂ ਦੇਖਿਆ ਹੋਣਾ ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਹਨਾ, ਉਦੋਂ ਵੀ ਉਹ ਕਿਵੇਂ ਚੀਕਾਂ ਮਾਰ ਮਾਰ ਰੋਂਦੇ ਸੀ, ਉਹ ਦੇਖੇ ਨਹੀਂ ਸੀ ਜਾਂਦੇ। ਤਾਂ ਅੱਜ ਜਿਹੜੇ ਪਾਕਿਸਤਾਨ ਦੇ ਲੋਕ ਉੱਥੋਂ ਬਿਆਨਬਾਜ਼ੀ ਕਰਦੇ ਆ ਕਿ ਮਾੜਾ ਹੋਇਆ, ਤਾਂ ਉਦੋਂ ਤੁਸੀਂ ਉਹ ਵੀ ਚੀਕਾਂ ਸੁਣਦੇ ਹਨਾ। ਤਾਂ ਇਹ ਜਿਹੜਾ ਵੀ ਸਟ੍ਰਾਈਕ ਹੋਈ ਆ, ਜਿਹੜਾ ਬਦਲਾ ਲਿਆ ਹੈ, ਤਾਂ ਮੇਰੇ ਹਿਸਾਬ ਨਾਲ ਇਹ ਸਹੀ ਆ, ਪਰ ਇਹਨੂੰ ਹੁਣ ਅੱਗੇ ਨਹੀਂ ਵਧਣਾ ਚਾਹੀਦਾ, ਕਿਉਂਕਿ ਜੇਕਰ ਜੰਗ ਲੱਗਦੀ ਆ, ਅੱਗੇ ਵੱਧਦਾ, ਤਾਂ ਨੁਕਸਾਨ ਦੋਨਾਂ ਦੇਸ਼ਾਂ ਦਾ ਹੋਊਗਾ। ਨੁਕਸਾਨ ਜਿਹੜਾ ਉਹ ਦੋਨਾਂ ਦੇਸ਼ਾਂ ਦੀ ਆਮ ਜਨਤਾ ਦਾ ਹੋਊਗਾ। ਜਿਵੇਂ ਹੁਣ ਅੱਜ ਜਿਹੜੀ ਆ ਉਹ ਮੀਟਿੰਗ ਵੀ ਜਿਹੜੀ ਆ ਉਹ ਸੀ ਐਮ ਦੀ ਸੱਦੀ ਗਈ ਆ, ਜਿੰਨੇ ਵੀ ਦਸ ਜਿਹੜੇ ਸੂਬੇ ਨੇ ਸਰਹੱਦ ਦੇ ਨਾਲ ਲੱਗਦੇ ਆ, ਉਹਨਾਂ ਦੀ ਮੀਟਿੰਗ ਸੱਦੀ ਗਈ ਆ। ਤਾਂ ਜਿਹੜਾ ਸਰਹੱਦੀ ਇਲਾਕਿਆਂ ਦੇ ਵਿੱਚ ਉਹ ਆਮ ਜਨਤਾ ਦਾ ਵੀ ਨੁਕਸਾਨ ਹੋਣਾ, ਇਸ ਕਰਕੇ ਜੇ ਗੱਲ ਟੇਬਲ ਟਾਕ ਤੇ ਬਹਿ ਕੇ ਹੁਣ ਸੋਲਵ ਹੁੰਦੀ ਆ ਤਾਂ ਉਹਨੂੰ ਕੀਤਾ ਜਾਣਾ ਚਾਹੀਦਾ।
ਤਾਂ ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ, ਜਦੋਂ ਪਹਿਲਗਾਮ ਅਟੈਕ ਹੋਇਆ ਸੀਗਾ ਤਾਂ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪਾਕਿਸਤਾਨ ਦੇ ਵਿਰੁੱਧ ਕਈ ਸਖਤ ਕਦਮ ਚੱਕੇ ਗਏ ਸੀ, ਸਿੰਧੂ ਸੰਧੀ ਨਦੀ ਜਿਹੜੀ ਲਾ ਲਈਏ ਉਹਦਾ ਸਮਝੌਤਾ ਲਾ ਲਈਏ ਜਾਂ ਹੋਰ ਕਾਫੀ ਜਿਹੜੇ ਫੈਸਲੇ ਲਿੱਤੇ ਗਏ ਸੀ।
ਜੀ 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 ਜੀ
ਤਾਂ ਅੱਜ ਇੱਕ ਹੋਰ ਫੈਸਲਾ ਲਿੱਤਾ ਗਿਆ ਉਹਨਾਂ ਦੇ ਵੱਲੋਂ, ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਉਸ ਨੂੰ ਵੀ ਬੰਦ ਕਰ ਦਿੱਤਾ ਗਿਆ।
ਜੀ ਹੂੰ
ਜਿੰਨੇ ਉੱਥੇ ਲੋਕ ਅੱਜ ਦਰਸ਼ਨ ਕਰਨ ਦੇ ਲਈ ਗਏ ਸੀ ਤਾਂ ਫੋਰਸ ਨੇ ਉਹਨਾਂ ਨੂੰ ਵਾਪਸ ਮੋੜ ਦਿੱਤਾ।
ਜੀ ਪਰਮਿੰਦਰ ਜੀ, ਇਹਦਾ ਮੁੱਖ ਕਾਰਨ ਇਹ ਆ ਕਿ ਸਾਰੇ ਦੇਸ਼, ਚਾਹੇ ਉਹ ਪੀਐਮ ਸਾਹਿਬ ਨੇ ਹਨਾ, ਉਹ ਵੀ ਇਹੀ ਚਾਹੁੰਦੇ ਆ ਕਿ ਸਾਡੇ ਦੇਸ਼ ਦੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ ਕੋਈ ਵੀ ਦੁੱਖ ਤਕਲੀਫ ਨਾ ਹੋਵੇ, ਕਿਉਂਕਿ ਹੁਣ ਜੇ ਲਾਂਘੇ ਜਰੀਏ ਪਾਕਿਸਤਾਨ ਜਾਂਦੇ ਆ, ਜਿਵੇਂ ਹੁਣ ਪਹਿਲਾਂ ਇੱਕ ਬੀ ਐਸ ਐਫ ਦਾ ਜਵਾਨ ਗਲਤੀ ਨਾਲ ਜ਼ੀਰੋ ਲਾਈਨ ਕ੍ਰਾਸ ਕਰ ਗਿਆ ਸੀ, ਤਾਂ ਉਹਨਾਂ ਨੇ ਬੰਦਕ ਬਣਾ ਕੇ ਉੱਥੇ ਰੱਖ ਲਿਆ। ਤਾਂ ਜਿਹੜੇ ਹੁਣ ਇਹ ਦਰਸ਼ਨਾਂ ਲਈ ਜਾ ਰਹੇ ਨੇ, ਇਹਨਾਂ ਨੂੰ ਵੀ ਸ਼ਾਇਦ ਉੱਥੇ ਬੰਦਕ ਬਣਾ ਸਕਦੇ ਆ, ਉਹ ਬੰਦਕ ਬਣਾ ਕੇ ਕੋਈ ਵੀ ਗੱਲ ਮਨਵਾ ਸਕਦੇ ਆ। ਤਾਂ ਫਿਰ ਜਿਹੜੇ ਦੇਸ਼ ਦੀਆਂ ਸੁਰੱਖਿਆ ਏਜੰਸੀਆਂ ਨੇ ਜਾਂ ਫਿਰ ਫੋਰਸ ਹੈ, ਆਰਮੀ ਆ, ਤਾਂ ਉਹਨਾਂ ਨੂੰ ਆਪਣੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ ਬਚਾਉਣ ਦੇ ਲਈ ਕੋਈ ਵੱਡਾ ਫੈਸਲਾ ਕੀਤਾ ਜਾ ਸਕਦਾ, ਕੋਈ ਕਿਸੇ ਨੂੰ ਛੁਡਾਉਣ ਖਾਤਰ ਕਹਿ ਸਕਦੇ ਹਨ, ਇੱਦਾਂ ਦੀਆਂ ਚੀਜ਼ਾਂ ਹੋ ਸਕਦੀਆਂ। ਇਸ ਕਰਕੇ ਫੈਸਲਾ ਬਹੁਤ ਵਧੀਆ ਕੀਤਾ ਗਿਆ ਹੈ ਮੇਰੇ ਹਿਸਾਬ ਦੇ ਨਾਲ ਵੀ ਜਿੰਨਾ ਤੱਕ ਗੱਲ ਠੰਡੀ ਨਹੀਂ ਹੁੰਦੀ ਉਹਨਾਂ ਤੱਕ ਜਿਹੜਾ ਕੋਰੀਡੋਰ ਲਾਂਘਾ ਜਿਹੜਾ ਉਹਨੂੰ ਰੋਕ ਦਿੱਤਾ ਗਿਆ ਹੈ। ਤਾਂ ਇਹ ਇੱਕ ਫੈਸਲਾ ਇਸ ਤਰਫੋਂ ਵੀ ਆ। ਦੂਜਾ ਤੁਸੀਂ ਦੇਖਿਆ ਹੋਣਾ ਕਿ ਪੁੰਛ ਦੇ ਵਿੱਚ ਜਿਹੜਾ ਰਾਤ ਜਵਾਬੀ ਕਾਰਵਾਈ ਹੋਈ ਆ ਪਾਕਿਸਤਾਨ ਦੇ ਵੱਲੋਂ, ਤਾਂ ਉੱਥੇ ਇੱਕ ਗੁਰੂ ਘਰ ਦੇ ਉੱਤੇ ਜਿਹੜੀ ਮਿਜ਼ਾਈਲ ਆ ਉਹ ਸੁੱਟੀ ਗਈ ਆ, ਗੁਰੂ ਘਰ ਪੂਰਾ ਜਿਹੜਾ ਢਹਿ ਗਿਆ ਏ। ਉੱਥੇ ਜਿਹੜੇ ਗ੍ਰੰਥ ਕੀਰਤਨੀਏ ਸਿੰਘ ਸੀਗੇ, ਰਾਗੀ ਸਿੰਘ ਸੀਗੇ, ਉਹਨਾਂ ਦੀ ਮੌਤ ਹੋਈ ਆ, ਨਾਲ ਦੋ ਹੋਰ ਸਾਡੇ ਸਿੱਖ ਭਰਾ ਸੀਗੇ, ਉਹਨਾਂ ਦੀ ਮੌਤ ਹੋਈ ਆ। ਇਸ ਕਰਕੇ ਜਿਹੜਾ ਜਦੋਂ ਦੀ ਉਹ ਖਬਰ ਆਈ ਆ ਤਾਂ ਸਾਰੇ ਪੰਜਾਬ ਦੇ ਵਿੱਚ ਜਿਹੜਾ ਉਹ ਰੋਸ ਦਾ ਮਾਹੌਲ ਆ, ਸੋਗ ਦਾ ਮਾਹੌਲ ਆ, ਤਾਂ ਪੂਰੇ ਇੰਡੀਆ ਦੇ ਵਿੱਚ ਕਹਿ ਸਕਦੇ ਹਾਂ, ਕਿਉਂਕਿ ਸਾਰੇ ਬਰਾਦਰੀਆਂ, ਸਾਰੇ ਭਾਈਚਾਰੇ ਨੇ, ਸਾਰੇ ਇਕੱਠੇ ਨੇ। ਤਾਂ ਉਸ 'ਤੇ ਪੀਐਮ ਸਾਹਿਬ ਦਾ ਵੀ ਬਿਆਨ ਆਇਆ ਕਿ ਇੱਦਾਂ ਨਹੀਂ ਹੋਣਾ ਚਾਹੀਦਾ। ਸਾਡੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਵੀ ਜਿਹੜਾ ਬਿਆਨ ਆਇਆ ਕਿ ਬਹੁਤ ਨਿੰਦਣਯੋਗ ਆ ਇਹ ਜਿਹੜੀ ਘਟਨਾ ਵਾਪਰੀ ਆ, ਸਾਡੇ ਜਿਹੜੇ ਸਿੱਖ ਭਰਾਵਾਂ ਦੀ ਉੱਥੇ ਮੌਤ ਹੋਈ ਆ। ਤਾਂ ਮੈਨੂੰ ਲੱਗਦਾ ਵੀ ਉਹ ਚੀਜ਼ਾਂ ਨੂੰ ਲੈ ਕੇ ਜਿਹੜਾ ਇਹ ਵੱਡਾ ਫੈਸਲਾ ਕੀਤਾ ਕਿ ਕਿ ਜਿੰਨਾ ਤੱਕ ਦੋਨਾਂ ਦੇਸ਼ਾਂ ਦੇ ਵਿੱਚ ਸ਼ਾਂਤੀ ਨਹੀਂ ਬਣਦੀ ਉਦੋਂ ਤੱਕ ਜਿਹੜਾ ਉਹ ਲਾਂਘਾ ਏ ਉਸ ਨੂੰ ਬੰਦ ਕੀਤਾ ਗਿਆ। ਹਾਲਾਂਕਿ ਉੱਨੀ ਦਿਨਾਂ ਦਾ ਪਿਛਲੀ ਬਾਈ ਤਰੀਕ ਤੋਂ ਚੌਵੀ ਤਰੀਕ ਤੋਂ ਜਿਹੜੇ ਵਾਹਗਾ ਬਾਰਡਰ ਆ ਉਹ ਵੀ ਬੰਦ ਕਰ ਦਿੱਤਾ ਗਿਆ ਸੀ, ਉਦੋਂ ਤੋਂ ਜਿਹੜੇ ਬੰਦ ਨੇ, ਪਰ ਕਰਤਾਰਪੁਰ ਲਾਂਘਾ ਉਦੋਂ ਤੋਂ ਖੁੱਲ੍ਹਾ ਰੱਖਿਆ ਗਿਆ ਸੀ, ਸੰਗਤਾਂ ਜਿਹੜੀਆਂ ਦਰਸ਼ਨਾਂ ਦੇ ਲਈ ਜਾਂਦੀਆਂ ਸੀ। ਪਰ ਹੁਣ ਜਿਹੜਾ ਇੱਕ ਕਹਿ ਦਈਏ ਕਿ ਮਾਹੌਲ ਆ, ਜ਼ਿਆਦਾ ਸਥਿਤੀ ਜਿਹੜੀ ਆ ਖਰਾਬ ਹੋ ਗਈ, ਕਿਉਂਕਿ ਰਾਤ ਜਿਹੜੀ Air strike ਹੋਈ ਆ, ਉਹਦੇ ਨਾਲ ਹੋਰ ਜਿਹੜਾ ਜਿਹੜਾ ਮਾਹੌਲ ਸੀ ਉਹ ਤਣਾਅਪੂਰਨ ਹੋ ਗਿਆ। ਉਸ ਕਰਕੇ ਜਿਹੜਾ ਮੇਰੇ ਹਿਸਾਬ ਨਾਲ ਵੀ ਇਹ ਜਿਹੜੀ ਲਾਂਘੇ ਨੂੰ ਹਜੇ ਜਿਹੜਾ ਉਹ ਸੰਗਤਾਂ ਨੂੰ ਰੋਕਿਆ ਗਿਆ, ਤਾਂ ਕਿ ਉਹਨਾਂ ਦੇ ਵੱਲੋਂ ਕੋਈ ਇਦਾਂ ਦੀ ਹਰਕਤ ਨਾ ਕੀਤੀ ਜਾਵੇ ਜਿੱਥੇ ਫਿਰ ਭਾਰਤ ਨੂੰ ਜਾਂ ਪੰਜਾਬ ਨੂੰ ਜਿਹੜਾ ਪਛਤਾਉਣਾ ਪਵੇ।
ਤਾਂ ਖਹਿਰਾ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ।
ਇਹ ਸੀ ਮੇਰੇ ਸਹਿਯੋਗੀ ਪੱਤਰਕਾਰ ਜਸ ਖਹਿਰਾ ਜੀ। ਇਹਨਾਂ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਨਵੇਂ ਮੁੱਦੇ ਦੇ ਉੱਤੇ ਚਰਚਾ ਕਰਨ ਦੇ ਲਈ ਫਿਰ ਦੁਬਾਰਾ ਹਾਜ਼ਰ ਹੋਵਾਂਗੇ, ਉਦੋਂ ਤੱਕ ਦੇਖਦੇ ਰਹੋ Riyasat News.